ਇੱਕ ਰਘਵੀਰ ਨਾਂ ਦਾ ਆਦਮੀ ਸੀ ਜੋ ਪ੍ਰਾਈਵੇਟ ਜੌਬ ਕਰਦਾ ਸੀ, ਪਰ ਉਹ ਰੱਬ ਨੂੰ ਬਹੁਤ ਮੰਨਦਾ ਸੀ। ਜਦੋਂ ਵੀ ਉਹ ਕਿਤੇ ਘਰੋਂ ਨਿਕਲਦਾ ਤਾਂ ਉਹਨੇ ਰੱਬ ਨੇ ਘਰੇ ਜਿਹੜਾ ਮੰਦਿਰ ਬਣਾਇਆ ਸੀ, ਉਹਦੇ ਅੱਗੇ ਮੱਥਾ ਟੇਕ ਕੇ, ਉਹਦੇ ਅੱਗੇ ਪ੍ਰਾਰਥਨਾ ਕਰਕੇ, ਉਹਦਾ ਸ਼ੁਕਰਾਨਾ ਕਰਕੇ ਉੱਥੋਂ ਨਿਕਲਦਾ ਸੀ। ਕਿਉਂਕਿ ਹਰ ਗੱਲ ਵਿੱਚ ਉਹ ਸ਼ੁਕਰਾਨਾ ਕਰਦਾ ਸੀ, ਕਿਉਂਕਿ ਉਹਨੂੰ ਲੱਗਦਾ ਸੀ ਕਿ ਹਰ ਇੱਕ ਚੀਜ਼ ਰੱਬ ਨੇ ਮੈਨੂੰ ਦਿੱਤੀ ਆ, ਹਰ ਇੱਕ ਚੀਜ਼ ਆ ਜਿਹੜੀ ਰੱਬ ਵੱਲੋਂ ਮੈਨੂੰ ਬਖਸ਼ੀ ਗਈ ਆ। ਇਸ ਕਰਕੇ ਹਰ ਗੱਲ ਵਿੱਚ ਉਹ ਰੱਬ ਦਾ ਸ਼ੁਕਰਾਨਾ ਕਰਦਾ ਸੀ। ਉਹ ਆਪਦੇ ਆਫਿਸ ਵੀ ਜਦੋਂ ਪਹੁੰਚਦਾ ਸੀ ਨਾ, ਤਾਂ ਜਾਂਦਿਆਂ ਸਾਰ ਪਹਿਲਾਂ ਰੱਬ ਦਾ ਨਾਂ ਲੈ ਕੇ ਫੇਰ ਕੰਮ ਸ਼ੁਰੂ ਕਰਦਾ ਸੀ। ਐਸੇ ਤਰ੍ਹਾਂ ਕਾਫੀ ਟਾਈਮ ਬੀਤ ਗਿਆ ਉਹਦਾ ਆਫਿਸ ਦੇ ਵਿੱਚ। ਹੁਣ 3 ਸਾਲ ਹੋ ਗਏ ਸੀ ਇੱਕ ਹੀ ਕੰਪਨੀ ਦੇ ਵਿੱਚ ਕੰਮ ਕਰਦਿਆਂ, ਤੇ ਉਹਦੀ ਤਨਖਾਹ ਕੋਈ ਜ਼ਿਆਦਾ ਉਸ ਤੋਂ ਬਾਅਦ ਵਧੀ ਨਹੀਂ। ਤਾਂ ਹੁਣ ਉਹ ਬੰਦਾ ਬੋਰ ਹੋ ਚੁੱਕਿਆ ਸੀ ਉਸ ਆਫਿਸ ਦੇ ਵਿੱਚੋਂ। ਉਹ ਨੌਕਰੀ ਬਦਲਣਾ ਚਾਹੁੰਦਾ ਸੀ। ਉਹ ਕੰਪਨੀ ਬਦਲਣਾ ਇਸ ਕਰਕੇ ਚਾਹੁੰਦਾ ਸੀ ਕਿਉਂਕਿ ਉਹ ਚਾਹੁੰਦਾ ਸੀ ਕਿ ਮੇਰੀ ਤਨਖਾਹ ਵੱਧ ਜਾਵੇ। ਇੱਕ ਦਿਨ ਉਹਦਾ ਇੱਕ ਦੋਸਤ ਜਿਹੜਾ ਉਸੇ ਆਫਿਸ ਦੇ ਵਿੱਚ ਉਹਦੇ ਨਾਲ ਕੰਮ ਕਰਦਾ ਸੀ, ਉਹਨੇ ਕਿਸੇ ਕੰਪਨੀ ਬਾਰੇ ਦੱਸਿਆ ਕਿ ਉਹਨੂੰ ਮੁਲਾਜ਼ਮਾਂ ਦੀ ਲੋੜ ਆ ਤੇ ਉਹ ਤਨਖਾਹ ਵੀ ਵੱਧ ਦੇਊਗੀ, ਜੇ ਚਾਹਵੇਂ ਤਾਂ ਮੈਂ ਅਪਲਾਈ ਕਰਨ ਲੱਗਿਆ, ਤੂੰ ਵੀ ਅਪਲਾਈ ਕਰ ਦੇ। ਉਹਨਾਂ ਦੋਨਾਂ ਨੇ ਉਸ ਕੰਪਨੀ ਦੇ ਵਿੱਚ ਅਪਲਾਈ ਕਰ ਦਿੱਤਾ। ਜਦੋਂ ਅਪਲਾਈ ਕੀਤਾ ਤਾਂ ਉਹਨਾਂ ਨੂੰ ਕਾਲ ਆਈ, ਦੋਨਾਂ ਨੂੰ ਅਲੱਗ-ਅਲੱਗ ਕਾਲ ਆਈ, ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਤੁਹਾਡੀ ਆਨਲਾਈਨ ਇੰਟਰਵਿਊ ਹੋਊਗੀ ਤੇ ਤੁਸੀਂ ਇੰਟਰਵਿਊ ਦੇ ਵਿੱਚ ਜੇ ਅਗਰ ਪਾਸ ਹੁੰਦੇ ਆ ਤਾਂ ਫਿਰ ਤੁਹਾਨੂੰ ਜੁਆਇਨਿੰਗ ਲੈਟਰ ਹੈ ਜਿਹੜਾ ਦੂਸਰੇ ਦਿਨ ਮਿਲ ਜਾਊਗਾ। ਹੁਣ ਰਾਤ ਨੂੰ ਉਹ ਘਰੇ ਗਿਆ ਤੇ ਘਰੇ ਜਾ ਕੇ ਉਹਨੇ ਦੱਸਿਆ, ਰੱਬ ਦਾ ਸ਼ੁਕਰਾਨਾ ਕੀਤਾ ਕਿ ਰੱਬਾ, ਇੱਕ ਚੰਗੀ ਨੌਕਰੀ ਜਿਹੜੀ ਤੇਰੇ ਕਰਕੇ ਹੁਣ ਮੈਨੂੰ ਮਿਲ ਜਾਣੀ ਆ। ਤੇ ਰਾਤ ਨੂੰ ਜਲਦੀ ਜਲਦੀ ਇਸ ਕਰਕੇ ਸੌਂ ਗਿਆ ਵੀ ਸਵੇਰੇ ਜਲਦੀ ਉੱਠ ਜਾਊਂਗਾ ਮੈਂ। ਅਲਾਰਮ ਵੀ ਲਗਾਇਆ ਕਿ ਜਲਦੀ ਉੱਠੂੰਗਾ ਤੇ ਜਲਦੀ ਜਲਦੀ ਨਾਲ ਫਰੈਸ਼ ਮੂਡ ਦੇ ਵਿੱਚ ਮੈਂ ਆਫਿਸ ਜਾਊਂਗਾ, ਕਿਉਂਕਿ ਪੂਰੇ ਦਿਨ 'ਚ ਕਦੇ ਵੀ ਜਿਹੜੀ ਇੰਟਰਵਿਊ ਵਾਸਤੇ ਮੈਨੂੰ ਕਾਲ ਆ ਸਕਦੀ ਆ। ਪਰ ਜਦੋਂ ਉਹ ਉੱਠਿਆ ਤਾਂ ਸਵੇਰੇ ਅਲਾਰਮ ਉਹਦਾ ਚੱਲਿਆ ਨਹੀਂ ਤੇ ਵਾਹਵਾ ਕਾਫੀ ਲੇਟ ਹੋ ਗਿਆ। ਜਲਦੀ ਜਲਦੀ ਦੇ ਵਿੱਚ ਉਹਨੇ ਤਿਆਰ ਤਿਆਰ ਹੋਇਆ, ਫੋਨ ਵੀ ਚਾਰਜ ਲਾਉਣਾ ਭੁੱਲ ਗਿਆ। ਪਰ ਜਦੋਂ ਉਹ ਮੋਟਰਸਾਈਕਲ ਸਟਾਰਟ ਕਰਕੇ ਜਾਣ ਦੀ ਕੋਸ਼ਿਸ਼ ਕੀਤੀ ਉਹਨੇ ਆਫਿਸ ਨੂੰ, ਤਾਂ ਦੇਖਿਆ ਕਿ ਮੋਟਰਸਾਈਕਲ ਸਟਾਰਟ ਹੀ ਨਹੀਂ ਹੋਇਆ। ਉਹਨੇ ਜਲਦੀ ਨਾਲ ਮੋਟਰਸਾਈਕਲ ਨੂੰ ਉੱਥੇ ਹੀ ਛੱਡਿਆ ਤੇ ਆਪ ਆਟੋ ਦੀ ਭਾਲ ਵਿੱਚ ਚਲਾ ਗਿਆ, ਆਟੋ ਤੇ ਆਫਿਸ ਚਲੇ ਜਾਂਦੇ ਆ। ਪਰ ਆਟੋ ਵੀ ਬੜੀ ਮੁਸ਼ਕਲ ਦੇ ਨਾਲ ਮਿਲਿਆ ਤੇ ਕਾਫੀ ਲੇਟ ਹੋ ਗਿਆ ਆਫਿਸ ਪਹੁੰਚਦਿਆਂ ਪਹੁੰਚਦਿਆਂ। ਜਦੋਂ ਲੇਟ ਆਫਿਸ ਪਹੁੰਚਿਆ ਤਾਂ ਉਹਦਾ ਮੂਡ ਕਾਫੀ ਖਰਾਬ ਤੇ ਚਿੜਚਿੜਾ ਹੋ ਚੁੱਕਿਆ ਸੀ। ਕਾਫੀ ਕਿਵੇਂ ਨਾ ਕਿਵੇਂ ਦੁਪਹਿਰ ਤੱਕ ਉਹਨੇ ਟਾਈਮ ਕੱਢਿਆ। ਦੁਪਹਿਰ ਵੇਲੇ ਉਹਨੇ ਸੋਚਿਆ, ਚਲੋ ਮੂਡ ਤਾਜ਼ਾ ਹੋ ਜਾਊਗਾ, ਖਾਣਾ ਖਾ ਲੈਂਦੇ ਹਾਂ। ਜਦੋਂ ਦੁਪਹਿਰ ਦਾ ਖਾਣਾ ਖਾਣ ਵਾਸਤੇ ਉਹਨੇ ਨਿਗਾਹ ਮਾਰੀ ਤਾਂ ਉਹਨੂੰ ਯਾਦ ਆਇਆ ਕਿ ਜਲਦੀ ਜਲਦੀ ਦੇ ਵਿੱਚ ਸਵੇਰੇ ਉਹ ਖਾਣਾ ਲਿਆਉਣਾ ਵੀ ਭੁੱਲ ਗਿਆ ਸੀ।
ਉਹਨੇ ਸੋਚਿਆ ਵੀ ਚਲੋ ਆਪਾਂ ਐਂ ਕਰਦੇ ਹਾਂ, ਕੰਟੀਨ ਤੋਂ ਖਾ ਲੈਂਦੇ ਹਾਂ ਕੁਛ। ਜਦੋਂ ਕੰਟੀਨ 'ਤੇ ਗਿਆ ਤਾਂ ਕੰਟੀਨ ਦਾ ਖਾਣਾ ਉਦੋਂ ਤੱਕ ਖਤਮ ਹੋ ਚੁੱਕਿਆ ਸੀ। ਤਾਂ ਸਾਰਾ ਦਿਨ ਉਸ ਬੰਦੇ ਨੂੰ ਭੁੱਖਾ ਰਹਿਣਾ ਪਿਆ। ਉਹਨੇ ਕਿਹਾ, ਰੱਬ ਪਤਾ ਨਹੀਂ ਕੀ ਚਾਹੁੰਦਾ ਕਿ ਅੱਜ ਕਿਉਂ ਮੈਨੂੰ ਭੁੱਖਾ ਹੀ ਰੱਖ ਦਿੱਤਾ। ਤੇ ਸਾਰਾ ਦਿਨ ਉਹ ਉਡੀਕਦਾ ਰਿਹਾ, ਜਿਸ ਕਾਲ ਨੂੰ ਉਡੀਕ ਰਿਹਾ ਸੀ, ਜਿਸ ਕਾਲ ਦੇ ਨਾਲ ਉਹਨੂੰ ਨਵੀਂ ਨੌਕਰੀ ਮਿਲ ਸਕਦੀ ਸੀ। ਸ਼ਾਮ ਨੂੰ 5 ਕੁ ਵਜੇ ਉਸ ਨੂੰ ਉਹ ਕਾਲ ਆਉਂਦੀ ਆ। ਜਦੋਂ ਉਹ ਕਾਲ 'ਤੇ ਗੱਲ ਕਰਨਾ ਸ਼ੁਰੂ ਕਰਦਾ, ਇੰਟਰਵਿਊ ਹੋਣੀ ਸ਼ੁਰੂ ਹੁੰਦੀ ਆ, ਤਾਂ ਫੋਨ ਕੱਟ ਕੱਟ ਕੇ ਆ ਰਿਹਾ ਸੀ। ਇੰਟਰਵਿਊ ਪੂਰੀ ਵੀ ਨਹੀਂ ਹੋਈ ਤਾਂ ਫੋਨ ਬੰਦ ਹੋ ਗਿਆ। ਜਦੋਂ ਫੋਨ 'ਤੇ ਨਿਗਾਹ ਮਾਰੀ ਤਾਂ ਦੇਖਿਆ ਕਿ ਬੈਟਰੀ ਆ ਜਿਹੜੀ ਬਿਲਕੁਲ ਡਾਊਨ ਹੋ ਚੁੱਕੀ ਆ, ਕਿਉਂਕਿ ਸਵੇਰੇ ਉਹ ਕਾਹਲ ਦੇ ਵਿੱਚ ਮੋਬਾਈਲ ਚਾਰਜ ਕਰਨਾ ਹੀ ਭੁੱਲ ਗਿਆ ਸੀ। ਹੁਣ ਉਹਨੂੰ ਉਸ ਗੱਲ 'ਤੇ ਤਾਂ ਉਸ ਤੋਂ ਵੀ ਜ਼ਿਆਦਾ ਗੁੱਸਾ ਆ ਰਿਹਾ ਸੀ ਕਿ ਰੱਬ ਨੇ ਮੇਰੇ ਨਾਲ ਇੰਨਾ ਮਾੜਾ ਕਿਉਂ ਕੀਤਾ। ਮਸਾਂ ਤਨਖਾਹ ਵਧਣ ਦਾ ਚਾਂਸ ਸੀ, ਨਵੀਂ ਕੰਪਨੀ ਦੇ ਵਿੱਚ ਜਾਣ ਦਾ ਚਾਂਸ ਸੀ, ਪਰ ਰੱਬ ਨੇ ਮੇਰਾ ਮਾੜਾ ਕਰ ਦਿੱਤਾ। ਮੂਡ ਬਹੁਤ ਖਰਾਬ ਸੀ। ਜਦੋਂ ਆਫਿਸ ਦੇ ਵਿੱਚੋਂ ਛੁੱਟੀ ਦੇ ਵੇਲੇ ਨਿਕਲਣ ਲੱਗਿਆ ਤਾਂ ਉਹਦਾ ਦੂਜਾ ਦੋਸਤ ਜਿਸ ਨੇ ਉਹਦੇ ਨਾਲ ਅਪਲਾਈ ਕੀਤਾ ਸੀ, ਉਸਨੇ ਉਹਨੂੰ ਪੁੱਛਿਆ ਕਿ ਤੇਰਾ ਇੰਟਰਵਿਊ ਹੋ ਗਿਆ? ਉਹ ਕਹਿੰਦਾ, ਨਹੀਂ ਯਾਰ ਕਿੱਥੇ, ਮੇਰਾ ਤਾਂ ਫੋਨ ਬੰਦ ਹੋ ਗਿਆ, ਇਸ ਕਰਕੇ ਉਹ ਮੇਰਾ ਤਾਂ ਇੰਟਰਵਿਊ ਵਿੱਚ ਹੀ ਰਹਿ ਗਿਆ। ਤਾਂ ਉਹਦੇ ਦੋਸਤ ਨੇ ਦੱਸਿਆ ਕਿ ਮੇਰਾ ਇੰਟਰਵਿਊ ਸਫਲਤਾਪੂਰਵਕ ਹੋ ਗਿਆ ਤੇ ਮੈਨੂੰ ਤਾਂ ਜੁਆਇਨਿੰਗ ਲੈਟਰ ਵੀ ਕੱਲ੍ਹ ਮਿਲ ਜਾਊਗਾ। ਤੇ ਉਹਨੇ ਹੋਰ ਗੱਲ ਵੀ ਕੋਈ ਦੱਸਣਾ ਚਾਹੁੰਦਾ ਸੀ, ਪਰ ਉਸ ਬੰਦੇ ਦਾ ਮੂਡ ਆ ਜਿਹੜਾ ਖਰਾਬ ਸੀ, ਇਸ ਕਰਕੇ ਉਹ ਕਹਿੰਦਾ, ਯਾਰ ਨਹੀਂ, ਕੱਲ੍ਹ ਨੂੰ ਗੱਲ ਕਰਾਂਗੇ, ਮੈਂ ਚੱਲਿਆ। ਇਸ ਕਰਕੇ ਉਹ ਘਰ ਨੂੰ ਚਲਾ ਗਿਆ। ਘਰੇ ਜਾ ਕੇ ਉਹਨੂੰ ਬੜੀ ਔਖੀ ਨੀਂਦ ਆਈ ਆ। ਦੂਜੇ ਦਿਨ ਉਹ ਸਵੇਰੇ ਜਦੋਂ ਆਫਿਸ ਪਹੁੰਚਿਆ ਤਾਂ ਆਫਿਸ ਦੇ ਵਿੱਚ ਜ਼ਿਆਦਾ ਚਹਿਲ ਪਹਿਲ ਨਹੀਂ ਸੀਗੀ, ਬਹੁਤ ਘੱਟ ਲੋਕ ਸੀਗੇ। ਜਦੋਂ ਉਹਨੇ ਪਤਾ ਕੀਤਾ ਕਿ ਇੰਨੇ ਘੱਟ ਲੋਕ ਆਫਿਸ ਕਿਉਂ ਆਏ ਅੱਜ, ਤਾਂ ਉਹਨਾਂ ਨੇ ਦੱਸਿਆ ਕਿ ਜਿਹੜਾ ਆਫਿਸ ਦੇ ਵਿੱਚ ਕੰਟੀਨ ਵਾਲਾ ਖਾਣਾ ਸੀ ਨਾ, ਬਹੁਤ ਬੁਰਾ ਸੀ। ਕੱਲ੍ਹ ਬਾਹਲਾ ਵਧੀਆ ਖਾਣਾ ਨਹੀਂ ਸੀ, ਖਰਾਬ ਖਾਣਾ ਸੀ, ਜਿਹਦੇ ਨਾਲ ਅੱਧ ਤੋਂ ਜ਼ਿਆਦਾ ਮੁਲਾਜ਼ਮਾਂ ਦਾ ਪੇਟ ਖਰਾਬ ਹੋ ਗਿਆ ਤੇ ਅੱਜ ਸਾਰਿਆਂ ਨੇ ਛੁੱਟੀ ਲਈ ਹੈ। ਤੇ ਬਾਅਦ ਵਿੱਚ ਜਦੋਂ ਉਹਨੂੰ ਉਹਦਾ ਦੋਸਤ ਦੂਜਾ ਮਿਲਿਆ, ਜਿਹਨੇ ਉਹਦੇ ਨਾਲ ਹੋਰ ਕੰਪਨੀ ਦੇ ਵਿੱਚ ਅਪਲਾਈ ਕੀਤਾ ਸੀ, ਤਾਂ ਉਹਨੂੰ ਪੁੱਛਿਆ, ਤੂੰ ਅੱਜ ਜੁਆਇਨਿੰਗ ਲੈਟਰ ਮਿਲ ਗਿਆ ਤੈਨੂੰ? ਤਾਂ ਉਹ ਕਹਿੰਦਾ, ਨਹੀਂ ਯਾਰ, ਮੇਰੇ ਨਾਲ ਧੋਖਾ ਹੋ ਗਿਆ, ਚੰਗਾ ਹੋ ਗਿਆ ਤੂੰ ਬਚ ਗਿਆ। ਕਹਿੰਦਾ, ਕਿਵੇਂ? ਕਹਿੰਦਾ ਵੀ ਕਿਉਂਕਿ ਉਸ ਇੰਟਰਵਿਊ ਵਾਲੀ ਮੈਡਮ ਨੇ ਕਿਹਾ ਕਿ ਹੁਣੇ ਦੇ ਹੁਣੇ ਤੁਹਾਨੂੰ ਆਪਣੀ ਗਰੰਟੀ ਵਾਸਤੇ 40,000 ਰੁਪਈਆ ਸਾਡੇ ਇਸ ਨੰਬਰ ਦੇ ਉੱਤੇ ਜਮ੍ਹਾਂ ਕਰਾਉਣਾ ਪਊਗਾ, ਤਾਂ ਤੁਸੀਂ ਜੁਆਇਨਿੰਗ ਲੈਟਰ ਆ ਤੁਹਾਨੂੰ ਮਿਲਣਾ। ਤਾਂ ਮੈਂ ਜਲਦੀ ਨਾਲ 40,000 ਰੁਪਈਆ ਜਮ੍ਹਾਂ ਕਰਵਾ ਦਿੱਤਾ, ਜਿਹੜਾ ਮੈਂ ਤੁਹਾਨੂੰ ਸ਼ਾਮ ਨੂੰ ਦੱਸਣਾ ਵੀ ਚਾਹੁੰਦਾ ਸੀ, ਪਰ ਤੂੰ ਮੇਰੀ ਗੱਲ ਨਹੀਂ ਸੁਣੀ। ਤੇ ਪਰ ਜਦੋਂ ਉਦੋਂ ਬਾਅਦ ਮੈਂ ਕੱਲ੍ਹ ਤੋਂ ਲੈ ਕੇ ਅੱਜ ਤੱਕ ਕਾਲ ਕਰ ਰਿਹਾ ਉਹਨਾਂ ਨੂੰ, ਉਹਨਾਂ ਦਾ ਫੋਨ ਬੰਦ ਆ ਰਿਹਾ। ਇਹਦਾ ਮਤਲਬ ਆ ਉਹ ਕਿ ਕੋਈ ਕੰਪਨੀ ਨਹੀਂ ਸੀ, ਉਹ ਤਾਂ ਆਪਣੇ ਨਾਲ ਫਰਾਡ ਕੀਤਾ ਗਿਆ ਸੀ, ਪਰ ਤੂੰ ਬਚ ਗਿਆ। ਤੇ ਉਹਨੇ ਜਦੋਂ ਸਾਰੀ ਗੱਲ ਬੰਦੇ ਨੇ ਸੋਚੀ ਨਾ ਵੀ ਕੱਲ੍ਹ ਮੈਨੂੰ ਖਾਣਾ ਕੰਟੀਨ ਦੇ ਵਿੱਚੋਂ ਨਹੀਂ ਮਿਲਿਆ, ਸਾਰਿਆਂ ਦੇ ਪੇਟ ਖਰਾਬ ਹੋਏ, ਪਰ ਮੈਂ ਬਚ ਗਿਆ। ਇਸ ਬੰਦੇ ਨੇ ਇੰਟਰਵਿਊ ਦਿੱਤੀ, ਮੇਰਾ ਫੋਨ ਬੰਦ ਹੋ ਗਿਆ, ਮੈਂ ਇੰਟਰਵਿਊ ਨਹੀਂ ਦੇ ਸਕਿਆ, ਇਸ ਕਰਕੇ ਮੈਂ 40,000 ਰੁਪਈਆ ਦੇਣ ਤੋਂ ਵੀ ਬਚ ਗਿਆ। ਇਸ ਕਰਕੇ ਰੱਬ ਨੇ ਮੇਰਾ ਮਾੜਾ ਨਹੀਂ ਕੀਤਾ, ਚੰਗਾ ਕੀਤਾ। ਦੋਸਤੋ, ਐਵੇਂ ਹੀ ਨਾ ਘਬਰਾ ਜਾਇਆ ਕਰੋ। ਕਈ ਵਾਰੀ ਹਰ ਗੱਲ, ਰੱਬ ਜੋ ਵੀ ਕਰਦਾ ਆਪਣੇ ਫਾਇਦੇ ਵਾਸਤੇ ਕਰਦਾ। ਘਬਰਾਇਆ ਨਾ ਕਰੋ, ਥੋੜ੍ਹਾ ਜਿਹਾ ਸੋਚਿਆ ਕਰੋ ਕਿ ਰੱਬ ਜੋ ਕਰੂ ਚੰਗਾ ਕਰੂ। ਜੇ ਅਗਰ ਅੱਜ ਦੀ ਕਹਾਣੀ ਸਭ ਨੂੰ ਚੰਗੀ ਲੱਗੀ ਆ, ਪਿਆਰਾ ਜਿਹਾ ਲਾਈਕ ਕਰ ਦਿਓ। Thank you, ਧੰਨਵਾਦ।